ਜੀ ਸਰ, ਅੱਜ ਕਿਸ ਤਰ੍ਹਾਂ ਦੀ ਨਾਕਾਬੰਦੀ ਕੀਤੀ, ਕਿਸ ਤਰ੍ਹਾਂ ਦੀ ਹਦਾਇਤ ਹੋਈ ਅਧਿਕਾਰੀਆਂ ਨੂੰ?
ਅ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਦੀ ਰਹਿਨੁਮਾਈ ਹੇਠ ਅਤੇ ਡੀਆਈਜੀ ਹਰਜੀਤ ਸਿੰਘ ਆਈਪੀਐਸ ਅਤੇ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ ਅਨੁਸਾਰ ਆਪਰੇਸ਼ਨ ਸੀਲ ਉੱਨੀ ਬਠਿੰਡਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਅੱਠ ਇੰਟਰਸਟੇਟ ਨਾਕੇ ਲਾਏ ਗਏ ਹਨ ਅਤੇ ਸ਼ੱਕੀ ਗੱਡੀਆਂ ਤੇ ਸ਼ੱਕੀ ਬੰਦਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕਿੱਥੇ ਕਿੱਥੇ ਸਰ ਨਾਕਾਬੰਦੀ ਕੀਤੀ ਹੈ?
ਇਹ ਅੱਠ ਨਾਕਿਆਂ ਤੇ ਚੈਕਿੰਗ ਹੈਗੀ ਹੈ ਜੀ। ਦੋ ਨਾਕੇ ਸੰਗਤ ਮੰਡੀ ਦੇ ਵਿੱਚ ਹੈਗੇ ਨੇ, ਦੋ ਨਾਕੇ ਰਾਮਾ ਥਾਣੇ ਦੇ ਅੰਡਰ ਹੈ ਤੇ ਚਾਰ ਨਾਕੇ ਤਲਵੰਡੀ ਸਾਬੋ ਦੇ ਅੰਡਰ ਹੈ।
ਚੈਕਿੰਗ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ ਸਰ, ਕਿਸ ਤਰ੍ਹਾਂ ਦੀ ਹਦਾਇਤ?
ਇਹ ਜਿਹੜੇ ਵਹੀਕਲ ਆਉਂਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਨਸ਼ੀਲਾ ਪਦਾਰਥ ਜਾਂ ਕੋਈ ਗਲਤ ਵਸਤੂ ਆਪਣੇ ਬਠਿੰਡਾ ਏਰੀਆ ਦੇ ਵਿੱਚ ਨਾ ਆ ਸਕੇ ਤੇ ਕੋਈ ਮਾੜਾ ਅਨਸਰ ਕੋਈ ਕ੍ਰਾਈਮ ਜਾਂ ਕੁਝ ਹੋਰ ਕਰਨ ਦੀ ਫਿਰਾਕ ਵਿੱਚ ਹੋਵੇ ਤਾਂ ਉਹਨੂੰ ਵੀ ਰੋਕਿਆ ਜਾ ਸਕੇ।